ਕਹਿੰਦੇ ਮਸ਼ੀਨ ਬਾਹਰ ਭੇਜਣੀ ਆ, ਆਪਣੇ ਏਰੀਏ ਤੋਂ ਵਰਤਣ ਤੋਂ ਪਹਿਲੀ ਵਾਰ ਹੀ ਭੇਜੀ ਜਾਂਦੇ ਆ?
ਹਾਂ, ਬਸ ਆਪਾਂ ਤਾਂ ਅਸੀਂ ਇੱਕ ਪਹਿਲੀ ਮਸ਼ੀਨ ਚਲਾ ਕੇ ਦੇਖੀ ਹੈਗੀ।
ਅੱਛਾ ਅੱਛਾ ਅੱਛਾ।
ਹਾਂ, ਤੇ ਇਹ ਹੁਣ ਆਪਣੇ ਤੋਂ ਤੀਸਰੇ ਸੀਜ਼ਨ।
ਤੇ ਇਹ ਇੱਕ ਤੁਸੀਂ ਮੈਨੂੰ ਕਹਿ ਰਹੇ ਸੀ ਵੀ ਇਹ ਸਪੈਸ਼ਲ ਅਸੀਂ ਬੈਲਟਾਂ ਤੇ ਕੀਤੀ, ਇਹਦਾ ਕੀ ਚੱਕਰ ਹੁੰਦਾਗਾ?
ਇਹ ਜਿਵੇਂ ਹੁਣ ਕੋਈ ਵਾਰੀ ਕੋਈ ਮੱਕੀ ਪੱਕੀਆਂ ਜਾਂ ਹੁੰਦੀਆਂ ਨੇ ਜਾਂ ਕੋਈ ਆਪਦਾ ਟਰੈਕਟਰ ਦੇ ਹਿਸਾਬ ਨਾਲ ਲੋਡ ਲਾੜ ਲੈਂਦਾ ਹੈਗਾ। ਜੇ ਹੁਣ ਗੇਅਰ ਲੱਗਿਆ ਹੋਵੇ ਤਾਂ ਉਹ ਆਪਾਂ ਬਾਦਲ ਦੀ ਔਖਿਆਈ ਆਉਂਦੀ ਹੈਗੀ।
ਹੂੰ ਹੂੰ
ਇਹ ਚ ਆਪਾਂ ਆਪਦੀ ਪੁਲੀ ਵੀ ਕੋਈ ਤੇ ਟਰੈਕਟਰ ਦੇ ਅਨੁਸਾਰ ਆਪਾਂ ਬਦਲ ਕੇ ਇਹਦੇ ਚੱਕਰ ਸੈੱਟ ਕਰ ਸਕਦੇ ਹਾਂ।
ਅੱਛਾ, ਮਤਲਬ ਦਿੱਕਤ ਨਹੀਂ ਆਉਂਦੀ ਚੱਲਦੇ ਕੰਮ 'ਚ, ਕਿਉਂਕਿ ਉਹ ਦੇਣੀ ਇਹੋ ਜਿਹੇ ਹੁੰਦੇ ਨੇ ਵੀ ਇੱਕ ਜਰਕਣੇ ਕੰਮ ਉਧਰੋਂ ਵਾਲੇ ਬੰਦੇ ਪੁੱਛੇ ਹੁੰਦੇ ਨੇ ਹਨਾ, ਵੀ ਆਲਦੇ ਖੜਾ ਨਾ ਪਵੇ।
ਹਾਂ, ਕੋਈ ਦਿੱਕਤ ਨਹੀਂ ਆਉਂਦੀ। ਹਾਂ ਹਾਂ, ਹੂੰ।
ਇਹ ਤੇ ਬੰਦਿਆਂ ਦੀ ਕਿੰਨੇ ਦੀ ਲੋੜ ਪਊ ਬਈ ਜੇ ਗਾਹਾਂ ਕੰਮ ਚੱਲਣ ਵੇਲੇ ਹਨਾ ਆਪਾਂ ਨੂੰ?
ਨਹੀਂ ਤੇ ਬੰਦਿਆਂ ਦੀ ਕੋਈ ਜ਼ਰੂਰਤ ਨਹੀਂ ਮਤਲਬ ਕਿ ਪੈਂਦੀ ਹੈਗੀ।
ਮਤਲਬ ਇਹ ਤਾਂ ਟੋਕਰੀ ਭਰੀ ਤੇ ਉਲਟਾਈ ਗੱਡੀ ਕਿ ਟਰਾਲੀ 'ਚ ਕੈ ਪੈ ਜਾਂਦੀਆਂ ਬੈੱਡ ਲੱਗੇ ਹੋਏ ਇਹ ਟੋਕਰੀਆਂ?
ਹਾਂ, ਵੈਸੇ ਟੋਕਰੀ ਭਰੀ ਤੇ ਬਸ ਹਲਟਿਆ ਜੀ। ਟੋਕਰੀਆਂ ਇਹ।
ਇਹ ਬਿੱਟ ਲੱਗੇ ਹੋਏ ਜਾਂ ਢਾਈ ਕੁ ਟੋਕਰੀਆਂ ਪੈਂਦੀਆਂ ਨੇ।
ਅੱਛਾ, ਤੇ ਬਾਈ ਨੇ ਮਸ਼ੀਨ ਲਈ ਸੀ, ਆਹ ਕੰਮ ਕਰਾਇਆ ਸੀ ਨਾ, ਤੁਸੀਂ ਆਪ ਲਈ ਸੀ ਇਸ ਤੋਂ ਪਹਿਲਾਂ ਵਾਲੀ ਮਸ਼ੀਨ ਬਾਈ?
ਹਾਂ ਹਾਂ ਜੀ, ਇਹ ਇਹਨਾਂ ਤੋਂ ਇੱਕ ਪਹਿਲਾਂ ਮਸ਼ੀਨ ਲੈ ਗਏ ਸੀ ਪਿਛਲੇ ਸਾਲ।
ਅੱਛਾ ਸੁਖਵਿੰਦਰ, ਕੀ ਫਿਰ ਕੀਮਤ ਕੀ ਰੱਖੀ ਇਹਦੀ?
ਇਹ ਆਪਾਂ ਨੇ ਸਾਢੇ ਸੱਤ ਲੱਖ ਰੁਪਏ ਦੀ।
ਸਾਢੇ ਸੱਤ ਲੱਖ ਰੁਪਏ, ਮਤਲਬ ਖੇਤ 'ਚ ਕਹਦੀ ਵੀ ਬਾੜ ਕੇ ਦੇਣੀ ਆ, ਚਲਾ ਕੇ ਦੇਣੀ ਆ।
ਹਾਂਜੀ
ਹੂੰ ਜਿਹੜੀ ਦੂਰ ਵਾਲੀ ਕੋਈ ਕਮੀ ਪੇਸ਼ੀ ਆ।
ਹਾਂ।
ਤੇ ਤੁਸੀਂ ਕਿੰਨੇ ਦੀ ਬਾਈ, ਇੰਨੇ ਰੇਟ ਦੀ ਕਿ ਕੋਈ?
ਹਾਂਜੀ, ਆਪਾਂ ਇਹਨਾਂ ਤੋਂ ਇੰਨੇ ਰੇਟ ਦੀ ਲਈ ਹੈ ਜੀ।
ਅੱਛਾ, ਤੁਸੀਂ ਕਿੱਥੋਂ, ਕਿਹੜੇ ਪਿੰਡ ਤੁਸੀਂ ਲੈ ਕੇ ਜਾ ਰਹੇ ਹੋ?
ਹਾਂਜੀ।
ਅੱਛਾ, ਹਰਿਆਣੇ।
ਹਾਂਜੀ, ਅਸੀਂ ਖਰੀਦੀ ਹੈ ਜੀ ਇਹ ਨਵੀਂ ਮਸ਼ੀਨ।
ਅੱਛਾ ਅੱਛਾ, ਕਿਹੜਾ ਪਿੰਡ ਦੱਸਿਆ ਸੀ?
ਸਾਡਾ ਜੀ ਪਿੰਡ ਉਰਲਾਣਾ, ਡੇਰਾ ਜੈਮਲ ਸਿੰਘ, ਤਹਿਸੀਲ ਗੁਲਾ ਚੀਕਾ, ਡਿਸਟ੍ਰਿਕਟ ਕੈਥਲ, ਹਰਿਆਣਾ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਤੇ ਕਮੀਆਂ ਕੀ ਸੀ ਉੱਥੇ, ਕਿੱਥੇ ਸੀ ਉਹ? ਮੈਂ ਪਹਿਲਾਂ ਦੱਸ ਕੇ ਵੀ ਤੁਸੀਂ ਲਵੇ ਬਹਿ ਕੇ ਕਮੀਆਂ ਸੁਧਾਰ ਕਰਾਇਆ ਨਾ ਉਹਨਾਂ 'ਚ।
ਹਾਂਜੀ, ਐਤਕੀ ਇਸ 'ਚ ਕਰਾਇਆ ਜੀ।
ਹਾਂ, ਪਤਾ ਲੱਗ।
ਹਾਂਜੀ, ਕਮੀ ਹੋਰ ਕੋਈ ਖਾਸ ਨਹੀਂ ਸੀਗੀਆਂ ਜ਼ਿਆਦਾ ਜੀ, ਬਸ ਇੱਕ ਇਹਦੀ ਸਮਿੰਗ ਆ ਜੀ ਉੱਪਰ, ਜਦੋਂ ਆਪਾਂ ਟੋਕਰੀ ਦੇ ਵਿੱਚ ਮਾਲ ਪਾਉਂਦੀ ਆ, ਤਹਿ ਲਾ ਜਾਂਦੀ ਆ, ਉਹ ਮੋਟਰ ਥੋੜ੍ਹੀ ਜਿਹੀ ਜਾਮ ਹੋ ਜਾਂਦੀ ਸੀ, ਇਲੈਕਟ੍ਰੋਨਿਕ ਮੋਟਰ।
ਹੂੰ ਹੂੰ ਹੂੰ
ਇੱਕ ਜਿਹੜਾ ਆਪਣਾ ਬੂਮ ਘੁੰਮਦਾ ਜੀ, ਜਦੋਂ ਮੱਕੀ ਦਾ ਰਸ ਜਾਂ ਕਈ ਵਾਰ ਨਿਕਲ ਨਿਕਲ ਕੇ ਵਿੱਚ ਜਰ ਪੈ ਜਾਂਦੀ ਆ, ਉਹਦੇ ਕਰਕੇ ਉਹ ਜਿਹੜੀ ਇਲੈਕਟ੍ਰੋਨਿਕਸ ਮੋਟਰ ਸੀਗੀ ਉਹ ਜ਼ੋਰ ਨਹੀਂ ਸੀ ਪੂਰਾ ਲਾ ਪਾਉਂਦੀ।
ਹਾਂ ਹਾਂ, ਜ਼ੋਰ ਨਹੀਂ ਪੂਰਾ।
ਅਤੇ ਇਹਨਾਂ ਨੇ ਹੁਣ ਬਾਈਆਂ ਨੇ ਐਤਕੀ ਸਾਡੀ ਗੱਲ ਮੰਨਦੇ ਹੋਏ ਹਾਈਡ੍ਰੋਲਿਕ ਕਰਤਾ ਸਿਸਟਮ, ਬਹੁਤ ਵਧੀਆ ਸਿਸਟਮ ਆ।
ਹਾਈਡ੍ਰੋਲਿਕ ਕਰਤੀ। ਹਾਂ ਹਾਂ ਹਾਂ।
ਟਰੈਕਟਰ ਨਾਲ ਹਾਈ ਇਹਦਾ ਹਾਈਡ੍ਰੋਲਿਕ ਦਾ ਕੋਈ ਕੰਸਰਨ ਨਹੀਂ ਹੈਗਾ, ਕੋਈ ਸੰਬੰਧ ਨਹੀਂ ਹੈਗਾ ਵੀ ਆਪਣਾ ਕਈ ਵਾਰ ਪਾਈਪ ਲੀਕ ਹੋ ਜਾਵੇ ਜਾਂ ਟਰੈਕਟਰ ਸੇਫਟੀ ਹੈ।
ਹੂੰ
ਇੱਕ ਇਹਨਾਂ ਸੇਫਟੀ ਦੇ ਪਰਪਸ ਦੇ ਵਾਸਤੇ ਇਹਨਾਂ ਨੇ ਸਾਰਾ ਕੁਛ ਮਸ਼ੀਨ ਦੇ ਨਾਲ ਹੀ ਅਟੈਚ ਕਰਿਆ, ਜਿਹੜੀ ਕਿ ਇਹ ਬਹੁਤ ਸ਼ਲਾਘਾਯੋਗ ਕਦਮ ਆ ਇਹਨਾਂ ਦਾ ਵੀ ਟਰੈਕਟਰ ਦੇ ਐਮਰਜੈਂਸੀ ਰਾਤ ਨੂੰ ਚੱਲਦਾ ਬੰਦਾ ਜਾਂਦੀ ਨੇ, ਧੁੱਪ ਗਰਮੀ ਹੁੰਦੀ, ਕਈ ਵਾਰ ਖਿਆਲ ਨਹੀਂ ਆਉਂਦਾ ਵੀ ਐ ਟਰੈਕਟਰ ਦਾ ਜਿਹੜਾ ਸੀ ਐਲ ਦੀ ਕੋਈ ਉਹ ਨਹੀਂ ਹੈਗੀ, ਜਿਹਦੇ ਕਰਕੇ ਮਸ਼ੀਨ ਦੇ ਇੱਕ ਟੈਂਕੀ ਲੱਗੀ ਆ ਉਹ 'ਤੇ ਉਹ ਸਾਰਾ ਮਸ਼ੀਨ ਵਰਕ ਕਰਤਾ ਮਸ਼ੀਨ ਨਾਲ ਹੀ।
ਠੀਕ ਹੈ ਬਾਈ। ਹੂੰ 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 ਹਾਂ। ਅੱਛਾ, ਇਹ ਅਲੱਗ ਹੀ ਕਰਤਾ ਇਹਦਾ, ਮਤਲਬ ਹਾਈਡ੍ਰੋਲਿਕ ਅਲੱਗ ਸਿਸਟਮ ਇਹਦਾ, ਤੇਲ ਵਾਲਾ ਸਿਸਟਮ ਹੈ ਨਾ।
ਹਾਂ ਜੀ, ਅਲੱਗ ਕਰਤਾ ਜੀ, ਅਲੱਗ ਕਰਤਾ। ਹਾਂ ਹਾਂ ਜੀ ਹਾਂਜੀ ਅਸੀਂ ਇਹ ਮਸ਼ੀਨ ਮੰਨ ਲਓ ਜੀ, ਜਦੋਂ ਪਹਿਲਾਂ ਨਾ ਸਾਡਾ ਇਹਨਾਂ ਨਾਲ ਜਿਹੜਾ ਮਸ਼ੀਨ ਦਾ ਲੈਣ ਦੇਣ ਦਾ ਸੰਬੰਧ ਬਣਿਆ, ਉਹ ਫੇਸਬੁੱਕ ਦੇ ਸੋਸ਼ਲ ਮੀਡੀਆ ਦੇ ਜ਼ਰੀਏ ਬਣਿਆ ਜੀ।
ਅੱਛਾ
ਅਸੀਂ ਪੰਜਾਬ ਦੇ ਵਿੱਚ ਕਾਫੀ ਜਗ੍ਹਾ 'ਤੇ ਮਸ਼ੀਨਾਂ ਬਣਦੀਆਂ ਨੇ, ਸੰਗਰੂਰ ਬਣਦੀਆਂ ਨੇ ਜੀ, ਕਾਫੀ ਜਗ੍ਹਾ 'ਤੇ ਅਸੀਂ ਟਰਾਈਆਂ ਮਾਰੀਆਂ, ਪਰ ਸਾਨੂੰ ਜਿਹੜੀ ਇਹਨਾਂ ਦੀ ਮਸ਼ੀਨ ਦੀ ਸਭ ਤੋਂ ਖਾਸੀਅਤ ਚੀਜ਼ ਲੱਗੀ ਵੀ ਸਾਡੀ ਜਿਵੇਂ ਘੱਟ ਪਾਵਰ ਦਾ ਟਰੈਕਟਰ, ਪੈਂਹਠ ਪਾਵਰ ਦਾ ਟਰੈਕਟਰ, ਲੋਕ ਜਿਹੜੇ ਅੱਜ ਕੱਲ੍ਹ ਟਰੈਕਟਰ ਮਸ਼ੀਨਾਂ ਦੇ ਚੱਲ ਰਹੇ ਨੇ ਜੀ, ਉਹ ਨੱਬੇ ਪਾਵਰ ਜੀ, ਪਚਾਸੀ ਪਾਵਰ ਡਿਊਟ ਫਾਇਰ ਹੋ ਗਿਆ ਜੀ, ਸੋਨਾਲੀਕਾ ਟਾਈਗਰ ਵੀ ਤਕੜੇ ਟਰੈਕਟਰਾਂ ਦੇ ਚੱਲ ਰਹੀਆਂ ਨੇ।
ਅੱਛਾ ਅੱਛਾ। ਹਾਂਜੀ ਬਾਈ। ਹੂੰ
ਜਿਹੜੀ ਇਹ ਮਸ਼ੀਨ ਦੀ ਖਾਸੀਅਤ ਹੈ, ਬੈਲਟਾਂ ਹੋਣ ਕਰਕੇ ਜੀ ਇਹ ਟਰੈਕਟਰ ਨੂੰ ਮਸ਼ੀਨ ਲੋਡ ਨਹੀਂ ਬਾਹਲਾ ਮਹਿਸੂਸ ਦਵਾਉਂਦੀ ਹੈਗੀ ਜੀ। ਸਭ ਤੋਂ ਵੱਡੀ ਖਾਸੀਅਤ ਜਿਹੜੀ ਅਸੀਂ ਅਸੀਂ ਪੰਜਾਬ ਦੇ ਵਿੱਚ ਸਾਰੀਆਂ ਮਸ਼ੀਨਾਂ ਦੇ ਟਰਾਈ ਮਾਰੀ, ਜਿਹੜੀਆਂ ਗੇਅਰ ਵਾਲੀਆਂ ਮਸ਼ੀਨਾਂ ਨੇ ਉਹ ਪਾਵਰ ਨੂੰ ਰਿਡਿਊਸ ਬਹੁਤ ਕਰਦੀਆਂ ਨੇ, ਤੋੜਦੀਆਂ ਬਹੁਤ ਨੇ। ਟਰੈਕਟਰ ਦੀ ਜਿਹੜੀ ਪੀਟੀਓ ਦੀ ਪਾਵਰ ਹੈ ਜਨਰੇਟ ਹੁੰਦੀ, ਉਹਨੂੰ ਤੋੜ ਕੇ ਆਊਟਪੁੱਟ ਕੱਢਦੀਆਂ ਨੇ।
ਹਾਂਜੀ। ਅੱਛਾ।
ਇਹਦੀ ਜਿੰਨੀ ਪਾਵਰ ਹੈ ਉਨੀ ਦੀ ਉਨੀ ਆਊਟਪੁੱਟ ਦਿੰਦੀ ਆ। ਟਰੈਕਟਰ ਇਹਦੇ ਨਾਲ ਸੌਖਾ ਬਹੁਤ ਰਹਿੰਦਾ।
ਤੇ ਖਰਚਾ ਕਿੰਨਾ ਕੁ ਦਿਖਾਉਂਦਾ ਕਿੱਲੇ ਤੇ ਬਾਈ?
ਇਹ ਕਿੱਲੇ ਤੇ ਜੀ ਦੇਖੋ, ਜੇ ਤਾਂ ਮੱਕੀ ਅਸੀਂ ਤਾਂ ਸਾਡਾ ਜਿਹੜਾ ਮਹੂਰਤ ਸੀਗਾ ਜੀ ਉਹ ਪਾਣੀ ਵਾਲੀ ਪਾਣੀ ਦੇ ਵਿੱਚ ਹੀ ਹੋਇਆ, ਬਾਰਿਸ਼ਾਂ ਦੇ ਵਿੱਚ ਲੈ ਕੇ ਗਏ ਸੀ ਮਸ਼ੀਨ, ਅਸੀਂ ਸਾਰੀ ਗਿੱਲੇ 'ਚ ਹੀ ਵੱਢੀ ਆ ਜੀ।
ਅੱਛਾ।
ਹਾਂਜੀ, ਜੇ ਸੁੱਕੇ ਦਾ ਲਾਈਏ ਸਾਡਾ ਅਠਾਰਾਂ ਉੱਨੀ ਕੁ ਲੀਟਰ ਤੇਲ ਖਾਧਾ ਜੀ ਇਹਨਾਂ ਟਰੈਕਟਰ ਨੇ।
ਕਿੱਲੇ ਦਾ ਕਿੱਲੇ ਦਾ ਉੱਨੀ ਉੱਨੀ ਕੁ ਲੀਟਰ।
ਹਾਂਜੀ, ਉੱਨੀ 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 ਵੀਹ ਵੀਹ ਲੀਟਰ ਵਾਂਗੂ ਮੰਨ ਲਓ ਜੀ ਸੁੱਕੇ 'ਚ।
ਹੂੰ।
ਜੇ ਗਿੱਲੇ ਦੀ ਗੱਲ ਕਰੀਏ, ਗਿੱਲੇ 'ਚ ਫਿਰ ਸਲਿੱਪ ਸਲਿੱਪ ਬਹੁਤ ਮਾਰਦਾ ਰਿਹਾ ਟਰੈਕਟਰ, ਪੱਚੀ ਲੀਟਰ ਦੇ ਆਸ-ਪਾਸ ਖਾਧਾ ਜੀ।
ਅੱਛਾ, ਤੁਸੀਂ ਤਾਂ ਕਿਰਾਏ ਤੇ ਕੰਮ ਕੀਤਾ ਕਿ ਆਪਣਾ ਸੀਗਾ?
ਨਹੀਂ, ਕਿਰਾਏ ਤੇ ਕਰਿਆ ਜੀ ਅਸੀਂ।
ਬਚਿਆ ਕੁਛ ਵਧੀਆ?
ਨਾ, ਬਹੁਤ ਵਧੀਆ ਮਹਾਰਾਜ।
ਨਾ ਫੇਰ ਹੀ ਗੱਲ ਕਰਨ ਦਾ ਫਾਇਦਾ ਹਨਾ ਵੀ ਕ- ਕਈ ਵਾਰ ਆਲਾ ਲੈ ਕੇ ਸੱਤ ਅੱਠ ਲੱਖ ਦਾ ਮਨ ਪੰਦਰਾਂ ਲੱਖ ਦਾ ਟਰੈਕਟਰ ਸੱਤ ਲੱਖ ਵੀਹ ਲੱਖ ਚ ਪੈ ਗਿਆ ਹਨਾ।
ਹਾਂ ਜੀ ਹਾਂ। ਨਾ ਨਾ ਜੀ। ਹਾਂ ਜੀ ਹਾਂ।
ਵੀਹ ਲੱਖ ਚੋਂ ਜੇ ਕਿਸੇ ਨੂੰ ਕੁਛ ਬਚੂਗਾ ਫੇਰ ਹੀ ਟਰੈਕਟਰ ਐਡੀ ਮਸ਼ੀਨਰੀ।
ਨਾ, ਹਾਂ ਜੀ ਹਾਂ। ਹਾਂ ਜੀ ਹਾਂ।
ਪਹਿਲਾਂ ਬਾਈ ਹੋਰਾਂ ਨੇ ਆਪਣੀ ਮਸ਼ੀਨ ਟਰਾਈ ਕਰੀ ਹੈਗੀ ਤੇ ਬਾਅਦ 'ਚ ਇਹ ਟੋਕਰੀ ਲਵਾ ਕੇ ਲੈ ਕੇ ਆਏ।
ਹੂੰ। ਅੱਛਾ ਕਵਿੰਦਰ, ਇਹਨੂੰ ਮਤਲਬ ਮਸ਼ੀਨ ਨੂੰ ਕਿੰਨੀ ਘੱਟੋ ਘੱਟ ਕਿੰਨੀ ਐਚਪੀ ਦਾ ਖਿੱਚੂ ਟਰੈਕਟਰ?
ਇਹਨੂੰ ਅਸੀਂ ਤਾਂ ਜਦੋਂ ਪਹਿਲੀ ਮਸ਼ੀਨ ਬਣਾਈ ਹੈਗੀ ਉਦੋਂ ਸੱਠ ਦੇ ਸੋਨਾਲੀਕਾ ਦੀ ਲਾ ਕੇ ਚਲਾਈ। ਸਾਨੂੰ ਇਹ ਸੀਗਾ ਵੀ ਜੇ ਇਹਨੇ ਨਾ ਖਿੱਚੀ ਵੀ ਪਹਿਲਾਂ ਟਰੈਕਟਰ ਦਾ ਇੰਜਨ ਚੇਂਜ ਕਰ ਦਾਂਗੇ, ਆਪਣੇ ਮਿੱਤਰ ਪਿਆਰ ਦਾ ਟਰੈਕਟਰ ਸੀਗਾ ਕਿਸੇ ਦਾ।
ਹੂੰ। ਹਾਂ।
ਤੇ ਪਰ ਸੱਠ ਦੇ ਸੋਨਾਲੀਕਾ ਨੇ ਬਹੁਤ ਸੋਹਣੀ ਮਸ਼ੀਨ ਚਲਾਈ।
ਅੱਛਾ।
ਤੇ ਇਹ ਤੋਂ ਬਾਅਦ ਚੱਲ ਇਹ ਤੋਂ ਬਾਈ ਹੋਰਾਂ ਨੂੰ ਆਪਾਂ ਮਸ਼ੀਨ ਦਿੱਤੀ, ਇਹ ਫਿਰ ਆਪਣਾ ਇਹ ਪੈਂਹਠ ਐਚ ਪੀ ਦਾ ਅਰਜਨ ਛੇ ਸੌ ਪਚਵੰਜਾ, ਤੇ ਇਹ ਵੀ ਕਹਿੰਦੇ ਬਹੁਤ ਸੋਹਣੀ ਮਸ਼ੀਨ ਚਲਾ ਰਿਹਾ ਹੈਗਾ।
ਹੂੰ। ਅੱਛਾ। ਅੱਛਾ।
ਤੇ ਇੱਕ ਦੂਸਰੀ ਮਸ਼ੀਨ ਦਿੱਤੀ ਆਪਾਂ ਡਿਊਟ ਫਾਰ ਤੇ, ਉਹ ਅੱਸੀ ਦੇ ਤੇ
ਤੇ ਤੇ ਇੱਕ ਮੈਨੂੰ ਇਹ ਦੱਸ, ਤੁਹਾਡਾ ਤਾਂ ਇਸ ਗੱਲ ਦਾ ਤਜਰਬਾ ਹੋ ਗਿਆ, ਜਿਵੇਂ ਹੁਣ ਚਾਲ ਵੱਧ ਘੱਟ ਆ ਗਈ, ਚਾਲ ਜਦੋਂ ਬੰਦਾ ਤੇਜ਼ ਤੋਰਦਾ ਉਹਦੇ ਨਾਲ ਮਤਲਬ ਟੋਕੇ ਦਾ ਕੋਈ ਫਰਕ ਪੈਂਦਾ?
ਨਾ, ਟੋਕੀ ਦੀ ਕੁਆਲਿਟੀ ਸੇਮ ਰਹਿੰਦੀ ਹੈ, ਸੇਮ ਰਹਿੰਦੀ ਹੈ।
ਸੇਮ ਰਹਿੰਦੀ ਹੈ? ਕਿਉਂ ਬਾਈ, ਤੁਸੀਂ ਵਰਤਿਆ?
ਨਾ, ਠੀਕ ਹੈ ਜੀ, ਟੋਕੇ ਦੀ ਕੁਆਲਿਟੀ ਸੇਮ ਹੈ ਜੀ।
ਹਾਂ,
ਅੱਛਾ, ਤੇ ਬਾਕੀ ਹੋਰ ਕਿਤੇ ਕੋਈ ਕਮੀ ਆ ਬਾਈ ਜਿਹੜੀ ਮੈਂ ਤੁਸੀਂ ਤੁ- ਤੁਸੀਂ ਕਿਹੜੇ ਟਰੈਕਟਰ ਤੇ ਲਾਇਆ ਸੀਗਾ?
ਬਸ ਅਸੀਂ ਇਸ ਇਸੇ ਤੇ ਚਲਾਈ ਸੀ ਅਰਜਨ ਛੇ ਸੌ ਪਚਵੰਜਾ ਸੀ ਆਰ ਡੀ ਚ ਆਈ ਇਹ ਟਰੈਕਟਰ।
ਅੱਛਾ ਇਸ ਅੱਛਾ। ਹਾਂ
ਹਾਂ ਜੀ, ਤੇ ਇਹਦੇ ਤੇ ਸਾਨੂੰ ਸਾਡੀ ਇਹਨਾਂ ਪਹਿਲਾਂ ਮਸ਼ੀਨ ਲੈ ਕੇ ਉਹ ਬਹੁਤ ਵਧੀਆ ਸਾਡਾ ਸਾਥ ਦਿੱਤਾ ਉਹਨੇ। ਵੀ ਕਹਿਣ ਦਾ ਭਾਵ ਜਦੋਂ ਪਹਿਲਾਂ ਪਹਿਲਾਂ ਦੇਖੋ ਹਰੇਕ ਚੀਜ਼ 'ਚ ਕੋਈ ਨਾ ਕੋਈ ਦਿੱਕਤ ਹੁੰਦੀ ਆ, ਹੌਲੀ ਹੌਲੀ ਚੀਜ਼ ਦੇ ਵਿੱਚ ਸੁਧਾਰ ਕਰਦੇ ਕਰਦੇ ਸੁਧਾਰ ਹੋ ਜਾਂਦਾ ਜੀ।
ਕੋਈ ਹਾਂ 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 ਹਾਂ।
ਇਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਮਾੜਾ।
ਕਿਉਂ ਮੈਂ ਇੱਕ ਗੱਲ ਕਹੂੰ, ਇਹ ਤਾਂ ਆਪਣੇ ਲੋਕਲ ਬੰਦੇ ਨੇ ਹਨਾ, ਜਿੱਥੇ ਆਪਾਂ ਕਮੀਆਂ ਇਸੇ ਕਰਕੇ ਵੀਡੀਓ ਇਸੇ ਕਰਕੇ ਕਰ ਰਹੇ ਹਾਂ ਕਮੀਆਂ ਵਾਸਤੇ, ਜਿਹੜੀ ਕੋਈ ਨਾ ਕਿਤੇ ਕੋਈ- ਹਰੇਕ ਕੰਮ ਦੇ ਵਿੱਚ ਕਿਤੇ ਨਾ ਕਿਤੇ ਕਮੀਆਂ ਹੁੰਦੀਆਂ ਨੇ।
ਹਾਂ ਜੀ। ਹਾਂ ਜੀ ਹਾਂ।
ਆਪਣੀ ਮਸ਼ੀਨ ਦੀ ਇੱਕ ਖੂਬੀ,
ਜੇ ਆਪਾਂ ਲੋਕਲ ਬੰਦੇ ਨੂੰ ਬਾਈ ਕਮੀਆਂ ਗਿਣਾਵਾਂਗੇ ਉਹ ਤਾਂ ਹੀ ਸੁਧਾਰ ਹੋਊ ਨਾ, ਕਾਮਯਾਬ ਤਾਂ ਹੀ ਹੋਊ ਹਨਾ।
ਹਾਂ ਜੀ ਹਾਂ। ਹਾਂ ਜੀ।
ਆਪਣੀ ਮਸ਼ੀਨ ਦੀ ਇੱਕ ਇਹ ਵੀ ਖੂਬੀ ਹੈਗੀ ਵੀ ਜੇਕਰ ਕਿਸੇ ਚੀਜ਼ ਦੀ ਕੋਈ ਦਿੱਕਤ ਹੋ ਜੇ ਬਾਈ ਚਾਂਸ ਤਾਂ ਤੁਹਾਨੂੰ ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਆਪਦੀ ਮਾਰਕੀਟ ਦੇ ਵਿੱਚ ਕਿਤੋਂ ਵੀ ਲੈ ਕੇ ਇਹਦੇ ਵਿੱਚ ਸਪੇਅਰ ਪਾਰਟ ਪਾ ਸਕਦੇ ਹੋ।
ਹੂੰ। ਹੂੰ। ਹਾਂ, ਵੱਡੀ ਗੱਲ ਇਹ ਹੁੰਦੀ ਹੈ ਹਨਾ।
ਸਭ ਤੋਂ ਵੱਡੀ ਅਸੀਂ ਖਾਸ ਚੀਜ਼ ਇਹ ਰੱਖੀ ਹੈ ਇਹਦੇ ਵਿੱਚ।
ਮੰਨ ਕੇ ਚੱਲ ਅੱਜ ਤੁਸੀਂ ਕਹਿੰਦੇ ਵੀ ਹਰਿਆਣੇ 'ਚ ਜਾ ਰਹੀ ਹੈ ਤੇਰੀ ਮਸ਼ੀਨ ਹਨਾ, ਉਹ ਹਰਿਆਣੇ ਦੇ ਬੰਦੇ ਕਦੋਂ ਤੇਰੇ ਲਵੇ ਆਇਆ ਉਦੋਂ ਨੂੰ ਉਹਨਾਂ ਦਾ ਸੀਜ਼ਨ ਖਤਮ ਹੋ ਜਾਊਗਾ ਹਨਾ।
ਹਾਂ ਹਾਂ, ਹਰਿਆਣੇ। ਹਾਂ ਹਾਂ ਹਾਂ
ਵੀ ਇਹ ਵੱਡੀ ਗੱਲ ਇਹ ਹੁੰਦੀ ਹੈ ਵੀ ਅਗਲਾ ਕੋਈ ਵੀ ਸਪੇਅਰ ਪਾਰਟ ਕੋਈ ਵੀ ਖਰਾਬ ਹੋ ਗਿਆ ਹਨਾ, ਵੀ ਅਗਲਾ ਲੈ ਕੇ ਲੈ ਕੇ ਪਾ।
ਹਾਂ ਹਾਂ, ਕਿਤੋਂ ਵੀ ਲੈ ਕੇ ਕਿਤੋਂ ਵੀ ਪਾ ਸਕਦਾ ਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਵੀ ਇਹ ਨਹੀਂ ਹੈਗਾ ਵੀ ਸਾਨੂੰ ਸਪੈਸ਼ਲੀ ਆਪਦਾ ਕੰਮ ਛੱਡ ਕੇ ਸਾਡੇ ਕੋਲੇ ਆਉਣਾ ਪਊਗਾ ਤੇ ਆਪਦੀ ਮਸ਼ੀਨ ਨੂੰ ਖਲਾਰ ਪਈ ਰਹੂ, ਦੋ ਦਿਨ ਖੜ ਜੇ, ਤਿੰਨ ਦਿਨ ਖੜ ਜੇ।
ਹੂੰ। ਇਹਦਾ ਵਜਨ ਦਾ ਕੀ ਹਿਸਾਬ ਕਿਤਾਬ ਬਾਈ ਕੋਈ?
ਇਹ ਆਪਣੀ ਮਸ਼ੀਨ ਅਸੀਂ ਸਭ ਤੋਂ ਘੱਟ weight 'ਚ ਬਣਾਈ ਹੋਈ ਮਸ਼ੀਨ ਹੈ ਸਾਡੀ, ਗਿਆਰਾਂ ਕੁਆਂਟਲ ਵਜਨ ਦੀ ਮਸ਼ੀਨ ਹੈ।
ਗਿਆਰਾਂ ਆਮ ਜੇ ਟਰੈਕਟਰ ਦਾ ਕੋਈ ਵੀ ਚਾਈਨਾ ਦਾ ਵੀਹ ਕੁਇੰਟਲ ਦੀ ਹਰੇਕ ਕਪੈਸਿਟੀ ਹੁੰਦੀ ਹੈ ਟਰੈਕਟਰ ਦੀ ਹਨਾ।
ਹਾਂ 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 ਹਾਂਜੀ,
ਹੂੰ।
ਸਾਡੀ ਕੋਸ਼ਿਸ਼ ਇਹੀ ਰੱਖੀ ਹੋਈ ਹੈ ਵੀ ਘੱਟ ਤੋਂ ਘੱਟ weight ਹੋਵੇ।
ਤੇ ਕੀਮਤ ਦੀ ਗੱਲ ਕਰ ਲਈਏ ਆਪਾਂ ਮਾੜੀ ਜਿਹੀ?
ਕੀ ਕੀ ਕਰਨੀ
ਕਰ ਲਓ। ਨਹੀਂ, ਤੁਸੀਂ ਵੇਚਣੀ ਹੈ ਚੀਜ਼ ਹਨਾ, ਆਪਣਾ ਆਪਾਂ ਨੂੰ ਐ ਵੀ ਬੰਦੇ ਆਪਣੇ ਨਾਲ ਹੋਰ ਵੀ ਜੁੜਨ ਹਨਾ।
ਹਾਂਜੀ। ਹਾਂ ਜੀ।
ਹੁਣ ਬਾਹਲੀ ਗੱਲ ਆਪਾਂ ਕੀ ਕਰਾਂਗੇ।
ਇਹ ਬਾਈ ਹੋਰਾਂ ਨੇ ਚਲਾਈ ਹੈ ਮਸ਼ੀਨ ਤੇ ਜਿੰਨਾ ਇਹਨਾਂ ਨੂੰ ਕੋਈ ਲੱਗਿਆ, ਬਾਈ ਹੋਰੀ ਵੀ ਮਿਸਤਰੀਆਂ ਵਰਗੇ ਨੇਗੇ, ਤੇ ਜਿੰਨਾ ਇਹਨਾਂ ਨੂੰ ਲੱਗਿਆ ਵੀ ਕੋਈ ਫਰਕ ਧਰ ਕਰਨ ਵਾਲੇ ਨੇਗੇ, ਅਸੀਂ ਉਹ ਇਹਨਾਂ ਦੇ ਸਹਿਯੋਗ ਨਾਲ ਪੂਰੇ ਦੂਰ ਕੀਤੇ ਨੇਗੇ।
ਹੂੰ ਹੂੰ
ਹੁਣ ਅਸੀਂ ਆਪਦੇ ਵੱਲੋਂ ਇੱਕ ਸੌ ਇੱਕ ਪਰਸੈਂਟ ਤਿਆਰ ਕਰੀ ਹੈ ਮਸ਼ੀਨ।
ਅੱਛਾ, ਮਾਰਕਾ ਕਿਹੜਾ ਲਾ ਰਹੇ ਸੀ?
ਮਾਰਕ ਅਸੀਂ ਆਪਣੀ ਵਰਕਸ਼ਾਪ ਦੀ ਲਾ ਰਹੇ ਹਾਂ, ਗੁਰੂ ਨਾਨਕ ਐਗਰੀਕਲਚਰ ਵਰਕਸ਼ਾਪ ਹਾਸਲ।
ਅੱਛਾ, ਲਓ ਮਿੱਤਰੋ, ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਉਹਨਾਂ ਦਾ, ਜਰੂਰ ਕਨੈਕਟ ਕਰਿਓ। ਹਾਂ, ਕੁਛ ਕਿਸੇ ਹੋਰ ਪ੍ਰਕਾਰ ਦੀ ਮਸ਼ੀਨ ਵਰਤ ਰਹੇ ਹੋ ਬਾਈ, ਉਹਦਾ ਸੁਝਾਅ ਵੀ ਆਪਾਂ ਦੇ ਦਈਏ ਵੀ ਕਈ ਵਾਰ ਕਿਤੇ ਹੋਰ ਦਿੱਕਤ ਆਉਂਦੀ ਹੁੰਦੀ ਹੈ ਕਿਸੇ ਹੋਰ ਕੰਪਨੀ ਦੀ ਮਸ਼ੀਨ 'ਚ, ਕੋਈ ਹੱਲ ਨਹੀਂ ਹੋ ਰਿਹਾ ਨਾ।
ਹਾਂ, ਜਿੰਨੇ ਯੋਗ ਆ ਜ਼ਰੂਰ ਆਪਾਂ ਸਹਿਯੋਗ ਦੇ ਸਕਦੇ।
ਹਾਂ, ਉਹ ਵੀ ਜਰੂਰ ਕਨੈਕਟ ਕਰਿਓ ਬਾਈ ਹੁਣਾਂ ਨਾਲ। ਲਓ ਮਿੱਤਰੋ, ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ। ਕੋਈ ਗੱਲਬਾਤ ਕਰਨੀ ਹੈ ਬਾਈ ਸੁਖਵਿੰਦਰ ਹੁਣਾਂ ਨਾਲ ਜਰੂਰ ਗੱਲਬਾਤ ਕਰਿਓ। ਠੀਕ ਹੈ ਜੀ, ਮਿਹਰਬਾਨੀ।